ਹੁਣ amritsar ਦੇ ਵਿੱਚ ਸਕੈਨ ਕਰਕੇ ਹੋਵੇਗੀ ਕੂੜਾ ਲਿਫਟਿੰਗ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਜ਼ਿਲ੍ਹਾ amritsar ਅਜਿਹਾ ਪਹਿਲਾ ਜ਼ਿਲ੍ਹਾ ਬਣਨ ਜਾ ਰਿਹਾ ਹੈ ਜਿਸ ਦੇ ਵਿੱਚ ਕੂੜਾ ਲਿਫਟਿੰਗ ਸਕੈਨ ਦੇ ਜ਼ਰੀਏ ਹੋਵੇਗੀ। ਨਗਰ ਨਿਗਮ amritsar ਦੇ ਵੱਲੋਂ ਨਵੇਂ ਨੋਰਮਸ ਤਿਆਰ ਕੀਤੇ ਗਏ ਨੇ, ਜਿਸ ਦੇ ਵਿੱਚ amritsar ਦੀਆਂ 84 ਵਾਰਡਾਂ ਦਾ ਕੂੜਾ ਲਿਫਟਿੰਗ ਦਾ ਕੰਮ ਦੋ ਕੰਪਨੀਆਂ ਨੂੰ ਸੌਂਪਿਆ ਜਾਵੇਗਾ, ਜਿਸ ਦੇ ਰਾਹੀਂ ਕੰਪਨੀਆਂ QR code ਨੂੰ ਸਕੈਨ ਕਰਕੇ ਕੂੜਾ ਤੁਹਾਡੇ ਘਰ ਦੇ ਵਿੱਚੋਂ ਕਲੈਕਟ ਕਰੇਗੀ। ਦੱਸ ਦੇਈਏ ਕਿ ਨਗਰ ਨਿਗਮ amritsar ਦੇ ਵੱਲੋਂ ਲਗਾਤਾਰ ਸ਼ਹਿਰ ਦੀ ਸੁੰਦਰਤਾ ਨੂੰ ਧਿਆਨ ਵਿੱਚ ਰੱਖਦੇ ਹੋਏ ਨਵੇਂ ਨੋਰਮਸ ਜਿਹੜੇ ਨੇ ਤਿਆਰ ਕੀਤੇ ਗਏ ਨੇ, ਕਿਉਂਕਿ ਲਗਾਤਾਰ ਸਮੱਸਿਆਵਾਂ ਆ ਰਹੀਆਂ ਸੀ ਸ਼ਹਿਰ ਦੇ ਵਿੱਚ ਗੰਦਗੀ ਨੂੰ ਦੇਖਦੇ ਹੋਏ, ਡੰਪ ਦੀ ਸਮੱਸਿਆਵਾਂ ਜਿਹੜੀਆਂ ਆ ਰਹੀਆਂ ਸੀ, ਤਾਂ ਹੁਣ ਨਵੇਂ ਜਿਹੜੇ ਨੋਰਮਸ ਨੇ ਤਿਆਰ ਕੀਤੇ ਗਏ ਨੇ, ਜਿਸ ਦੇ ਅਧੀਨ ਹੁਣ QR code scan ਕਰਕੇ ਤੁਹਾਡੇ ਘਰਾਂ ਦੇ ਵਿੱਚੋਂ ਕੂੜਾ ਜਿਹੜਾ ਹੈ ਉਹ ਕਲੈਕਟ ਕੀਤਾ ਜਾਵੇਗਾ। ਤਾਂ ਕਿਵੇਂ ਇਹ ਸਾਰੀ ਸਕੀਮ ਚੱਲੇਗੀ, ਇਸ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਦੱਸ ਦਈਏ ਕਿ ਦੋ ਕੰਪਨੀਆਂ ਨੂੰ ਜੋ ਕੂੜਾ ਲਿਫਟਿੰਗ ਦਾ ਕੰਮ ਸੌਂਪਿਆ ਜਾਵੇਗਾ, ਤਾਂ ਇਹ ਕੰਪਨੀਆਂ ਕੀ ਕਰਨਗੀਆਂ, ਜਦੋਂ ਕਰਮਚਾਰੀ ਤੁਹਾਡੇ ਘਰ ਆਣਗੇ ਕੂੜਾ ਕਲੈਕਟ ਕਰਨ ਦੇ ਲਈ, ਤਾਂ ਪਹਿਲਾਂ ਉਹਨਾਂ ਦੇ ਵੱਲੋਂ ਤੁਹਾਡੇ ਘਰ ਦੇ ਡਸਟਬਿਨ ਤੇ ਜੋ QR code ਲੱਗਿਆ ਹੋਵੇਗਾ ਜਾਂ ਫਿਰ ਦੋ ਕੋਡ ਲੱਗੇ ਹੋਣਗੇ, ਇੱਕ ਤੁਹਾਡੇ ਘਰ ਦੇ ਬਾਹਰ ਅਤੇ ਇੱਕ ਤੁਹਾਡੇ ਘਰ ਦੇ ਡਸਟਬਿਨ ਤੇ QR code ਲੱਗਿਆ ਹੋਵੇਗਾ, ਜਿਸ ਨੂੰ ਸਕੈਨ ਕਰਕੇ, ਸਕੈਨ ਕਰਨ ਤੋਂ ਬਾਅਦ ਜਿਹੜੇ ਕਰਮਚਾਰੀ ਨੇ ਤੁਹਾਡੇ ਘਰ ਦਾ ਜਿਹੜਾ ਕੂੜਾ ਲੈਫਟ ਕਰਨਗੇ। ਇਸ ਦੇ ਨਾਲ ਇਹ ਹੋਵੇਗਾ ਕਿ ਸਾਰੀ ਜਾਣਕਾਰੀ ਜਿਹੜੀ ਹੈ ਨਗਰ ਨਿਗਮ ਨੂੰ ਮਿਲਦੀ ਰਹੇਗੀ ਕਿ ਸਾਰੇ ਘਰਾਂ ਦੇ ਵਿੱਚੋਂ ਕੂੜਾ ਕਲੈਕਟ ਹੋ ਰਿਹਾ ਹੈ ਜਾਂ ਨਹੀਂ। ਇਸ ਦੇ ਨਾਲ ਹੀ ਦੱਸ ਦਈਏ ਕਿ ਬੈਲ ਟੂ ਬੈਲ ਸਕੀਮ ਵੀ ਸ਼ੁਰੂ ਕੀਤੀ ਗਈ ਹੈ ਕਿ ਹਰ ਕਰਮਚਾਰੀ ਜੋ ਕਿ ਕੂੜਾ ਕਲੈਕਟ ਕਰਨ ਆਉਂਦਾ ਹੈ, ਤੁਹਾਡੇ ਘਰ ਦੀ ਬੈਲ ਜਿਹੜੀ ਹੈ ਵਜਾ ਕੇ ਤੁਹਾਡੇ ਘਰ ਦੇ ਵਿੱਚੋਂ ਜਿਹੜਾ ਕੂੜਾ ਹੈ ਉਸ ਨੂੰ ਕਲੈਕਟ ਕਰਕੇ ਲੈ ਕੇ ਜਾਵੇਗਾ। ਤਾਂ ਨਵੇਂ ਨਿਯਮ ਜਿਹੜੇ ਨੇ ਤਿਆਰ ਕੀਤੇ ਗਏ ਨੇ ਤਾਂ ਜੋ ਸ਼ਹਿਰ ਨੂੰ ਸੁੰਦਰਤਾ, ਜਿਹੜੀ ਸ਼ਹਿਰ ਦੀ ਸੁੰਦਰਤਾ ਨੂੰ ਯਕੀਨੀ ਬਣਾਇਆ ਜਾਵੇ। ਲਗਾਤਾਰ ਜੋ ਕੂੜੇ ਦੀਆਂ ਸ਼ਹਿਰ ਦੇ ਵਿੱਚ ਗੰਦਗੀ ਦੀਆਂ ਸਮੱਸਿਆਵਾਂ ਆ ਰਹੀਆਂ ਸੀ, ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਨਵੇਂ ਨਿਯਮ ਜਿਹੜੇ ਨੇ ਨਗਰ ਨਿਗਮ amritsar ਦੇ ਵੱਲੋਂ ਤਿਆਰ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਹੁਣ ਜੋ ਦੋ ਕੰਪਨੀਆਂ ਤੁਹਾਡੇ ਘਰ ਦੇ ਵਿੱਚੋਂ ਕੂੜਾ ਕਲੈਕਟ ਕਰਨ ਆਉਣਗੀਆਂ, ਉਹਨਾਂ ਤੇ ਵੀ ਪੂਰੀ ਮੋਨੀਟਰਿੰਗ ਜਿਹੜੀ ਹੈ ਕੀਤੀ ਜਾਵੇਗੀ। ਨਗਰ ਨਿਗਮ amritsar ਦੇ ਵੱਲੋਂ ਪੂਰਾ ਧਿਆਨ ਦਿੱਤਾ ਜਾਵੇਗਾ ਕਿ ਲਗਾਤਾਰ ਇਹਨਾਂ ਦੇ ਵੱਲੋਂ ਆਪਣਾ ਕੰਮ ਜਿਹੜਾ ਹੈ ਉਹ ਪੂਰਾ ਕੀਤਾ ਜਾ ਰਿਹਾ ਹੈ ਜਾਂ ਫਿਰ ਨਹੀਂ। ਦੱਸ ਦਈਏ ਕਿ ਇੱਕ ਐਪ ਤਿਆਰ ਕੀਤੀ ਗਈ ਹੈ, ਜਿਸ ਦੇ ਵਿੱਚ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਕਿ QR code ਦੇ ਜ਼ਰੀਏ ਹੁਣ ਤੁਹਾਡੇ ਘਰਾਂ ਦੇ ਵਿੱਚੋਂ ਜਿਹੜਾ ਕੂੜਾ ਹੈ ਉਹ ਕਲੈਕਟ ਕੀਤਾ ਜਾਵੇਗਾ। ਸਕੈਨ QR code ਨੂੰ ਕਰਕੇ ਹਰ ਕਰਮਚਾਰੀ ਸਕੈਨ ਕਰਕੇ ਉਸ QR code ਨੂੰ ਦੱਸੇਗਾ ਕਿ ਅਸੀਂ ਇਸ ਘਰ ਦੇ ਵਿੱਚੋਂ ਜਿਹੜਾ ਕੂੜਾ ਹੈ ਉਹ ਕਲੈਕਟ ਕਰ ਲਿਆ ਹੈ, ਜਿਸ ਦੀ ਪੂਰੀ ਮੋਨੀਟਰਿੰਗ ਜਿਹੜੀ ਹੈ ਨਗਰ ਨਿਗਮ amritsar ਦੇ ਵੱਲੋਂ ਕੀਤੀ ਜਾਵੇਗੀ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੋ ਗੱਡੀਆਂ, ਯਾਨੀ ਕਿ ਜ਼ਿਲ੍ਹੇ ਦੇ ਵਿੱਚ ਕੁੱਲ 400 ਰੂਟ ਤੇ ਵੱਧ ਜਿਹੜੀਆਂ ਗੱਡੀਆਂ ਨੇ ਉਹ ਜ਼ਿਲ੍ਹੇ ਦੇ ਵਿੱਚ ਆਉਣਗੀਆਂ ਕੂੜਾ ਕਲੈਕਟ ਕਰਨ ਦੇ ਲਈ, ਅਤੇ ਇਹਨਾਂ ਗੱਡੀਆਂ ਦੇ ਦੱਸ ਦਈਏ ਕਿ ਇੱਕ ਅੱਗੇ ਔਰ ਇੱਕ ਪਿੱਛੇ ਜਿਹੜਾ ਹੈ CCTV camera, ਯਾਨੀ ਕਿ ਪੂਰੀ ਨਜ਼ਰ ਰੱਖੀ ਜਾਵੇਗੀ। CCTV ਕੈਮਰੇ ਜਿਹੜੇ ਨੇ ਉਹ ਲਗਾਏ ਜਾਣਗੇ ਗੱਡੀਆਂ ਤੇ, ਉਹ ਪੂਰੀ ਨਜ਼ਰ ਰੱਖਣਗੇ। ਨਗਰ ਨਿਗਮ ਅੰਮ੍ਰਿਤਸਰ ਪੂਰਾ ਸਤਰਕ ਰਹੇਗਾ ਔਰ ਪੂਰਾ ਅਲਰਟ ਰਹੇਗਾ ਸ਼ਹਿਰ ਦੇ ਵਿੱਚ ਸਫਾਈ ਨੂੰ ਲੈ ਕੇ, ਕਿਉਂਕਿ ਲਗਾਤਾਰ ਜਿਹੜੀਆਂ ਸਮੱਸਿਆਵਾਂ ਸੀਗੀਆਂ ਦੇਖਣ ਨੂੰ ਮਿਲ ਰਹੀਆਂ ਸੀ। ਤਾਂ 900 ਕਰੋੜ ਦਾ ਇਹ ਜਿਹੜਾ ਪ੍ਰੋਜੈਕਟ ਹੈ ਤਿਆਰ ਕੀਤਾ ਜਾ ਰਿਹਾ ਹੈ, ਤਾਂ ਦੋ ਕੰਪਨੀਆਂ ਨੂੰ ਇਹ ਪ੍ਰੋਜੈਕਟ ਜਿਹੜਾ ਹੈ ਸੌਂਪਿਆ ਜਾਵੇਗਾ। ਦੱਸ ਦਈਏ ਕਿ ਹੁਣ ਅਗਸਤ 2025 ਤੱਕ ਇਹ ਪ੍ਰਕਿਰਿਆ ਜਿਹੜੀ ਹੈ ਸ਼ੁਰੂ ਹੋ ਜਾਵੇਗੀ। ਤਾਂ ਇੱਕ ਹੋਰ ਗੱਲ ਤੁਹਾਨੂੰ ਦੱਸ ਦਈਏ ਕਿ ਕੂੜਾ ਲਿਫਟਿੰਗ ਨੂੰ ਲੈ ਕੇ ਜਿਹੜਾ ਪਹਿਲਾਂ ਕੂੜਾ ਸੀਗਾ ਕਲੈਕਟ ਕਰਕੇ ਲੋਕਾਂ ਦੇ ਘਰਾਂ ਦੇ ਵਿੱਚੋਂ ਕੂੜਾ ਕਲੈਕਟ ਕਰਕੇ ਜਿਹੜਾ ਡੰਪ ਤੇ ਸੁੱਟਿਆ ਜਾਂਦਾ ਸੀ, ਹੁਣ ਬਿਲਕੁਲ ਵੀ ਡੰਪ ਤੇ ਕੂੜਾ ਜਿਹੜਾ ਹੈ ਨਹੀਂ ਸੁੱਟਿਆ ਜਾਵੇਗਾ, ਕਿਉਂਕਿ ਲਗਾਤਾਰ ਦੇਖਿਆ ਜਾਵੇ ਤਾਂ ਭਗਤਾਂ ਵਾਲਾ ਡੰਪ ਦੀ ਗੱਲ ਕਰ ਲਈਏ ਅੰਮ੍ਰਿਤਸਰ ਦੀ, ਤਾਂ ਲਗਾਤਾਰ ਸਮੱਸਿਆਵਾਂ ਆ ਰਹੀਆਂ ਸੀ, ਲੋਕਾਂ ਨੂੰ ਬਹੁਤ ਸਾਰੀਆਂ ਪ੍ਰੋਬਲਮਸ ਆ ਰਹੀਆਂ ਸੀ ਗੰਦਗੀ ਨੂੰ ਲੈ ਕੇ, ਜਿਸ ਤੋਂ ਬਾਅਦ ਹੁਣ ਇਹ ਵੀ ਫੈਸਲਾ ਕੀਤਾ ਗਿਆ ਹੈ ਕਿ ਜੋ ਕੂੜਾ ਲੋਕਾਂ ਦੇ ਘਰਾਂ ਦੇ ਵਿੱਚੋਂ ਕਲੈਕਟ ਕਰ ਲਿਆ ਜਾਂਦਾ ਹੈ, ਉਸ ਨੂੰ ਡੰਪ ਤੇ ਨਹੀਂ ਸੁੱਟਿਆ ਜਾਵੇਗਾ, ਬਲਕਿ ਉਹਨਾਂ ਨੂੰ ਪ੍ਰੋਸੈਸਿੰਗ ਸੈਂਟਰਾਂ ਦੇ ਵਿੱਚ ਭੇਜ ਦਿੱਤਾ ਜਾਵੇਗਾ, ਜਿੱਥੇ ਕੂੜਾ ਕੰਪੋਸਟ ਹੋਵੇਗਾ। ਦੱਸ ਦਈਏ ਕਿ ਅਗਰ ਘਰਾਂ ਦੀ ਗੱਲ ਕੀਤੀ ਜਾਵੇ ਤਾਂ ਹਰੇਕ ਘਰ ਨੂੰ ਆਪਣੇ ਘਰ ਦਾ ਜਿਹੜਾ ਡਰਾਈ ਅਤੇ ਵੈਟ ਕੂੜਾ ਹੈ ਉਹ ਅਲੱਗ-ਅਲੱਗ ਕਰਕੇ ਇਸ ਕਰਮਚਾਰੀ ਨੂੰ ਦੇਣਾ ਹੋਵੇਗਾ, ਜਿਸ ਤੋਂ ਬਾਅਦ ਕਰਮਚਾਰੀ ਇਹ ਕੂੜਾ ਪੂਰਾ ਪ੍ਰੋਸੈਸਿੰਗ ਸੈਂਟਰਾਂ ਤੇ ਪਹੁੰਚਾਉਣਗੇ ਅਤੇ ਡੰਪ ਤੇ ਇਹ ਕੂੜਾ ਨਹੀਂ ਸੁੱਟਿਆ ਜਾਵੇਗਾ। ਅਗਰ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਰੋਜ਼ 600 ਮੀਟ੍ਰਿਕ ਟਨ ਜਿਹੜਾ ਕੂੜਾ ਹੈ ਉਹ ਇਕੱਠਾ ਹੁੰਦਾ ਹੈ, ਜਿਸ ਤੋਂ ਬਾਅਦ ਹੁਣ ਇਹ ਫੈਸਲਾ ਲਿੱਤਾ ਗਿਆ ਹੈ ਕਿ ਕਰਮਚਾਰੀ ਜੋ ਦੋ ਕੰਪਨੀਆਂ ਦੇ ਕਰਮਚਾਰੀ ਹੋਣਗੇ ਉਹ ਕੂੜਾ ਕਲੈਕਟ ਕਰਨਗੇ ਤਾਂ ਸਕੈਨ ਕਰਕੇ ਕੂੜਾ ਕਲੈਕਟ ਕੀਤਾ ਜਾਵੇਗਾ ਐਪ ਦੇ ਜ਼ਰੀਏ, ਜਿਸ ਦੀ ਪੂਰੀ ਜਾਣਕਾਰੀ ਨਗਰ ਨਿਗਮ ਅੰਮ੍ਰਿਤਸਰ ਨੂੰ ਹੋਵੇਗੀ। ਨਗਰ ਨਿਗਮ ਅੰਮ੍ਰਿਤਸਰ ਪੂਰਾ ਧਿਆਨ ਰੱਖੇਗਾ ਕਿ ਕੰਪਨੀਆਂ ਨੂੰ ਜੋ ਕੰਮ ਸੌਂਪਿਆ ਗਿਆ ਹੈ ਉਸ ਦਾ ਜਿਹੜਾ ਪੂਰਾ ਧਿਆਨ ਪੂਰਵਕ ਇਹ ਕੰਮ ਕੀਤਾ ਜਾ ਰਿਹਾ ਹੈ ਤਾਂ ਨਹੀਂ। ਇਹ ਸਾਰੀ ਜਾਣਕਾਰੀ ਜਿਹੜੀ ਹੈ ਨਗਰ ਨਿਗਮ ਅੰਮ੍ਰਿਤਸਰ ਦੇ ਵੱਲੋਂ ਰੱਖੀ ਜਾਵੇਗੀ। ਤਾਂ 900 ਕਰੋੜ ਦਾ ਇਹ ਪੂਰਾ ਪ੍ਰੋਜੈਕਟ ਹੈ, ਜੋ ਕਿ 15 ਸਾਲਾਂ, ਅਗਲੇ 15 ਸਾਲਾਂ ਲਈ ਇਹ 900 ਕਰੋੜ ਦਾ ਪੂਰਾ ਪ੍ਰੋਜੈਕਟ ਜਿਹੜਾ ਹੋਵੇਗਾ। ਔਰ ਦੱਸ ਦਈਏ ਕਿ ਅਗਸਤ 2025 ਦੇ ਵਿੱਚ ਇਹ ਪ੍ਰੋਜੈਕਟ ਤਿਆਰ ਹੋ ਜਾਵੇਗਾ, ਜਿਸ ਦੇ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਪਹਿਲਾ ਅਜਿਹਾ ਜ਼ਿਲ੍ਹਾ ਬਣਨ ਜਾ ਰਿਹਾ ਹੈ ਜਿਸ ਦੇ ਵਿੱਚ ਕੂੜਾ ਲਿਫਟਿੰਗ ਦਾ ਕੰਮ ਹੁਣ ਸਕੈਨ ਕਰਕੇ ਹੋਵੇਗਾ। ਯਾਨੀ ਕਿ ਸਾਰੇ ਹੀ ਘਰਾਂ ਦੇ ਵਿੱਚ, ਜਿਨ੍ਹਾਂ ਘਰਾਂ ਦੇ ਵਿੱਚ ਕੂੜਾ ਲਿਫਟਿੰਗ ਕੀਤੀ ਜਾਂਦੀ ਹੈ, ਕੂੜਾ ਕਲੈਕਟ ਕੀਤਾ ਜਾਂਦਾ ਹੈ, ਉਹਨਾਂ ਘਰਾਂ ਦੇ ਬਾਹਰ QR code ਲਗਾਏ ਜਾਣਗੇ, ਡਸਟਬਿਨ ਤੇ QR code ਲਗਾਏ ਜਾਣਗੇ, ਜਿਸ ਤੋਂ ਬਾਅਦ ਇਹ ਸਕੈਨ ਕਰਕੇ ਹੀ ਉਹਨਾਂ ਦੇ ਘਰਾਂ ਦੇ ਵਿੱਚੋਂ ਕੂੜਾ ਕਲੈਕਟ ਕੀਤਾ ਜਾਵੇਗਾ। ਤਾਂ ਲਗਾਤਾਰ ਸਮੱਸਿਆਵਾਂ ਆ ਰਹੀਆਂ ਸੀ ਅੰਮ੍ਰਿਤਸਰ ਦੇ ਵਿੱਚ ਗੰਦਗੀ ਨੂੰ ਲੈ ਕੇ, ਕੂੜਾ ਲਿਫਟਿੰਗ ਦੀ ਪ੍ਰੋਬਲਮ ਨੂੰ ਲੈ ਕੇ ਲਗਾਤਾਰ ਕਰਮਚਾਰੀਆਂ ਦੀਆਂ ਸ਼ਿਕਾਇਤਾਂ ਸਾਹਮਣੇ ਆਉਂਦੀਆਂ ਸੀ ਕਿ 2-2, 4-4 ਦਿਨ ਜਿਹੜਾ ਕੂੜਾ ਹੈ ਕਰਮਚਾਰੀ ਘਰੋਂ ਕਲੈਕਟ ਨਹੀਂ ਕਰਨ ਆਉਂਦੇ। ਤਾਂ ਹੁਣ ਨਗਰ ਨਿਗਮ ਅੰਮ੍ਰਿਤਸਰ ਦੇ ਵੱਲੋਂ ਨਵਾਂ ਜਿਹੜਾ ਨਿਯਮ ਤਿਆਰ ਕੀਤੇ ਗਏ ਨੇ, ਜਿਸ ਦੇ ਵਿੱਚ ਹੁਣ ਇਹ ਨਵੇਂ ਨਿਯਮ ਤਿਆਰ ਕੀਤੇ ਗਏ ਨੇ ਕਿ ਰੋਜ਼ ਦੀ ਜਾਣਕਾਰੀ GPS enabled ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਪੂਰਾ ਪ੍ਰੋਸੈਸ ਜਿਹੜਾ ਹੈ GPS enabled ਹੋਵੇਗਾ, ਜਿਸ ਦੀ ਇੱਕ ਇੱਕ ਪਲ ਦੀ ਲੋਕੇਸ਼ਨ, ਸਾਰੀ ਜਾਣਕਾਰੀ ਨਗਰ ਨਿਗਮ ਅੰਮ੍ਰਿਤਸਰ ਦੇ ਕੋਲ ਹੋਵੇਗੀ ਕਿ ਰੋਜ਼ ਜਿਹੜੀਆਂ 400 ਰੂਟਾਂ ਤੋਂ ਵੱਧ ਜਿਹੜੀਆਂ 400 ਗੱਡੀਆਂ ਨੇ, ਉਹ ਪ੍ਰੋਪਰ ਕੂੜਾ ਲਿਫਟਿੰਗ ਦਾ ਕੰਮ ਕਰ ਰਹੀਆਂ ਹਨ ਜਾਂ ਨਹੀਂ। ਅਗਰ ਇਹ ਧਿਆਨਪੂਰਵਕ ਕੰਮ ਨਹੀਂ ਕਰਦੀਆਂ ਤਾਂ ਇਹਨਾਂ ਤੇ ਕਾਰਵਾਈ ਵੀ ਕੀਤੀ ਜਾਵੇਗੀ। ਤਾਂ ਇੱਕ ਨਵਾਂ ਜਿਹੜਾ ਫੈਸਲਾ ਹੈ ਲਿੱਤਾ ਗਿਆ ਹੈ ਨਗਰ ਨਿਗਮ ਅੰਮ੍ਰਿਤਸਰ ਦੇ ਵੱਲੋਂ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਗਸਤ 2025 ਦੇ ਵਿੱਚ ਇਹ ਪੂਰੀ ਪ੍ਰੋਸੈਸਿੰਗ ਜਿਹੜੀ ਹੈ, ਪੂਰਾ ਕੰਮ ਜਿਹੜਾ ਹੈ ਕੂੜਾ ਲਿਫਟਿੰਗ ਦਾ ਸ਼ੁਰੂ ਹੋ ਜਾਵੇਗਾ। ਤਾਂ ਸਕੈਨ ਕਰਕੇ ਹੁਣ ਕੂੜਾ ਜਿਹੜਾ ਹੈ ਤੁਹਾਡੇ ਘਰਾਂ ਦੇ ਵਿੱਚੋਂ ਕਲੈਕਟ ਕੀਤਾ ਜਾਵੇਗਾ। ਦੱਸ ਦਈਏ ਕਿ ਲਗਾਤਾਰ ਮਾਮਲੇ ਜਿਹੜੇ ਸਾਹਮਣੇ ਆ ਰਹੇ ਸੀ ਗੰਦਗੀ ਨੂੰ ਲੈ ਕੇ, ਤਾਂ ਇਹ ਇੱਕ ਨਵਾਂ ਜਿਹੜੇ ਸਕੀਮ ਬਣਾਈ ਗਈ ਹੈ, ਨਵਾਂ ਪ੍ਰੋਜੈਕਟ ਤਿਆਰ ਕੀਤਾ ਗਿਆ ਹੈ। ਔਰ ਜ਼ਿਲ੍ਹੇ ਦੀਆਂ 84 ਵਾਰਡਾਂ ਦੀ ਗੱਲ ਕਰ ਲਿੱਤੀ ਜਾਵੇ ਤਾਂ ਇੱਕ ਕੰਪਨੀ ਦੇ ਕੋਲ 40 ਵਾਰਡਾਂ ਅਤੇ ਦੂਸਰੀ ਕੰਪਨੀ ਦੇ ਕੋਲ 44 ਵਾਰਡਾਂ ਹੋਣਗੀਆਂ ਔਰ ਇਹਨਾਂ ਵਾਰਡਾਂ ਦੇ ਅੰਦਰ ਕੰਪਨੀਆਂ ਦੀਆਂ ਗੱਡੀਆਂ ਜਾਣਗੀਆਂ, ਰੋਜ਼ ਗੱਡੀਆਂ ਆਪਣਾ ਕੰਮ ਕਰਨਗੀਆਂ। ਅਤੇ ਦੱਸ ਦਈਏ ਕਿ ਗੱਡੀਆਂ ਤੇ ਵੀ CCTV ਕੈਮਰੇ ਲਗਾਏ ਜਾਣਗੇ, ਜਿਸ ਦੀ ਪੂਰੀ ਜਾਣਕਾਰੀ ਨਗਰ ਨਿਗਮ ਅੰਮ੍ਰਿਤਸਰ ਦੇ ਕੋਲ ਹੋਵੇਗੀ। ਔਰ ਇਸ ਦੇ ਨਾਲ ਹੀ ਪੂਰਾ ਜੋ QR code ਹੈ ਉਸ ਨੂੰ ਸਕੈਨ ਕਰਕੇ ਕਰਮਚਾਰੀ ਉਸ ਨੂੰ ਸਕੈਨ ਕਰਕੇ ਕੂੜਾ ਕਲੈਕਟ ਕਰੇਗਾ, ਜਿਸ ਤੋਂ ਬਾਅਦ ਪੂਰਾ ਤਿਆਰ ਕੀਤਾ ਜਾਵੇਗਾ। ਪੂਰੀ ਇਨਫੋਰਮੇਸ਼ਨ ਜਿਹੜੀ ਹੈ ਨਗਰ ਨਿਗਮ ਅੰਮ੍ਰਿਤਸਰ ਦੇ ਵੱਲੋਂ ਰੋਜ਼ ਦੀ ਰੋਜ਼ ਦੇਖੀ ਜਾਵੇਗੀ ਕਿ ਕਿੰਨਾ ਜਿਹੜਾ ਕੂੜਾ ਹੈ ਕਲੈਕਟ ਕੀਤਾ ਗਿਆ ਹੈ। ਦੱਸ ਦਈਏ ਕਿ ਅਗਰ ਅੰਦਾਜ਼ਾ ਗੱਲ ਕੀਤੀ ਜਾਵੇ ਤਾਂ ਰੋਜ਼ ਸ਼ਹਿਰ ਦੇ ਵਿੱਚੋਂ 600 ਟਨ ਜਿਹੜਾ ਮੀਟ੍ਰਿਕ ਟਨ ਕੂੜਾ ਹੈ ਉਹ ਆਉਂਦਾ ਹੈ ਔਰ ਜਿਸ ਤੋਂ ਬਾਅਦ ਹੁਣ ਇਹ ਕੂੜਾ ਡੰਪ ਤੇ ਨਹੀਂ ਸੁੱਟਿਆ ਜਾਵੇਗਾ, ਪੂਰੇ ਸ਼ਹਿਰ ਦਾ ਕੂੜਾ ਇੱਕ ਪ੍ਰੋਸੈਸਿੰਗ ਸੈਂਟਰ ਦੇ ਵਿੱਚ ਭੇਜਿਆ ਜਾਵੇਗਾ ਤੇ ਇਹਨਾਂ ਪ੍ਰੋਸੈਸਿੰਗ ਸੈਂਟਰਾਂ ਦੇ ਵਿੱਚ ਵੀ ਪੂਰੀ ਅੱਖ ਜਿਹੜੀ ਹੈ, ਨਜ਼ਰ ਹੈ, ਉਹ ਨਗਰ ਨਿਗਮ ਅੰਮ੍ਰਿਤਸਰ ਦੇ ਵੱਲੋਂ ਰੱਖੀ ਜਾਵੇਗੀ। ਸ਼ਹਿਰ ਦੀ ਸੁੰਦਰਤਾ ਨੂੰ ਯਕੀਨੀ ਬਣਾਉਣ ਦੇ ਲਈ ਨਵੇਂ ਨਿਯਮ ਨਗਰ ਨਿਗਮ ਅੰਮ੍ਰਿਤਸਰ ਦੇ ਵੱਲੋਂ ਤਿਆਰ ਕੀਤੇ ਗਏ ਨੇ, ਜਿਸ ਦੇ ਵਿੱਚ ਕੂੜਾ ਹੁਣ ਸਕੈਨ ਕਰਕੇ ਲੋਕਾਂ ਦੇ ਘਰਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚੋਂ ਕੂੜਾ ਕਲੈਕਟ ਕੀਤਾ ਜਾਵੇਗਾ।